ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਮਚ ਗਈ ਹੈ, ਜਿੱਥੇ ਚੋਣਾਂ ਦਾ ਟਾਈਮ ਹੈ ਤੇ ਹਰ ਇੱਕ ਪਾਰਟੀ ਜਿਹੜੀ ਹੈ ਇਸ ਚੋਣਾਂ ਦੇ ਵਿੱਚ ਸਰਗਰਮ ਦਿਖਾਈ ਦੇ ਰਹੀ ਹੈ, ਯਾਨੀ ਕਿ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ ਤੇ ਇੱਕ ਵੱਡੇ ਆਗੂ ਨੂੰ ਨਾਮਜ਼ਦਗੀ ਗਏ ਨੂੰ ਅਚਾਨਕ ਤੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਕੋਈ ਪੁਰਾਣੇ ਉਹਨਾਂ ਦੇ ਜਿਹੜੇ ਨੇ ਅਦਾਲਤ ਦੇ ਵਿੱਚ ਕੇਸ ਚੱਲ ਰਹੇ ਸੀ, ਉਹਨਾਂ ਮੁਤਾਬਕ ਕੀਤੀ ਗਈ ਹੈ। ਇੱਕ ਪਾਸੇ ਇਹ ਵੱਡੀ ਚਾਲ ਖੇਡੀ ਜਾ ਰਹੀ ਹੈ ਜਾਂ ਫਿਰ ਜਾਂ ਫਿਰ ਕਹਿ ਲਈਏ ਕਿ ਜਿਹੜੀ ਹੈ ਜਿੱਦਾ ਜਦਾਈ ਦੀ ਜਿੱਦ ਦੇ ਵਿੱਚ ਉਸ ਆਗੂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰ ਇੱਕ ਦੀ ਮੁੱਛ ਦਾ ਸਵਾਲ ਬਣੀ ਹੋਈ ਹੈ ਕਿ ਜਿੱਤ ਪ੍ਰਾਪਤ ਕਰਨੀ ਤੇ ਦੂਸਰੇ ਪਾਸੇ ਅਚਾਨਕ ਦੇ ਜਦੋਂ ਉਹ ਆਪਣੇ ਕਾਗਜ਼ ਭਰ ਕੇ ਕਮਰੇ ਤੋਂ ਬਾਹਰ ਆ ਰਹੇ ਸੀ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵਾਰ-ਵਾਰ ਉਹਨਾਂ ਦੇ ਪੁੱਛਣ ਤੇ ਜਿਹੜੇ ਨੇ ਉਹਨਾਂ ਨੂੰ ਪੁਲਿਸ ਨੇ ਕਿਹਾ ਕਿ ਇਹ ਗ੍ਰਿਫਤਾਰੀ ਤੁਹਾਡੀ ਹੈ ਜਿਹੜੀ ਇਹ ਤਾਂ ਕੀਤੀ ਗਈ ਹੈ ਕਿਉਂਕਿ ਤੁਹਾਡੇ ਤੇ ਕੋਈ ਪੁਰਾਣਾ ਕੇਸ ਚੱਲ ਰਿਹਾ ਸੀ। ਜਿੱਥੇ ਜਿੱਥੇ ਚੋਣਾਂ ਦੇ ਪ੍ਰਚਾਰ ਵਾਸਤੇ, ਚੋਣਾਂ ਦੇ ਵਿੱਚ ਤਾਇਨਾਤ ਵਾਸਤੇ ਹਰ ਇੱਕ ਪਾਰਟੀ ਜਿਹੜੀ ਹੈ ਆਪਣੇ ਆਪਣੇ ਜ਼ੋਰ ਲਗਾਉਂਦੀ ਨਜ਼ਰ ਆ ਰਹੀ ਹੈ ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਹਲਚਲ ਨੇ ਇੱਕ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸਾਸਾਰਾਮ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰ ਰਹੇ ਰਾਸ਼ਟਰੀ ਜਨਤਾ ਦਲ ਦੇ ਉਮੀਦਵਾਰ ਸਤੇਂਦਰ ਸ਼ਾਹ ਨੂੰ ਨਾਮਜ਼ਦਗੀ ਦੇ ਕਮਰੇ ਤੋਂ ਬਾਹਰ ਨਿਕਲਦੇ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਕਾਰਵਾਈ ਸੋਮਵਾਰ ਨੂੰ ਝਾਰਖੰਡ ਦੇ ਗੜਵਾ ਪੁਲਿਸ ਸਟੇਸ਼ਨ ਵਿੱਚ ਦਰਜ ਐਫ ਆਰ ਆਈ ਦੇ ਸਬੰਧ ਵਿੱਚ ਜਾਰੀ ਕੀਤੇ ਗਏ ਅਦਾਲਤੀ ਵਾਰੰਟ ਦੇ ਆਧਾਰ ਤੇ ਕੀਤੀ ਗਈ। ਇਹ ਘਟਨਾ ਨਾਲ ਆਰਜੇਡੀ ਸਮਰਥਕਾਂ ਵਿੱਚ ਗੁੱਸਾ ਫੈਲ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਨੇ ਸਪਸ਼ਟ ਕੀਤਾ ਹੈ ਕਿ ਇਹ ਕਾਰਵਾਈ ਅਦਾਲਤ ਦੇ ਹੁਕਮਾਂ ਤਹਿਤ ਕੀਤੀ ਗਈ ਹੈ, ਇਸ ਦਾ ਚੋਣ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਰਿਪੋਰਟ ਅਨੁਸਾਰ ਆਰਜੇਡੀ ਉਮੀਦਵਾਰ ਸਤੇਂਦਰ ਸ਼ਾਹ VOTING ਦੇ ਦੂਜੇ ਪੜਾਅ ਲਈ ਆਪਣੀ ਨਾਮਜ਼ਦਗੀ ਦੀ ਦਾਖਲ ਕਰਨ ਪਹੁੰਚੇ, ਉੱਥੇ ਹੀ ਨਿਰਧਾਰਤ ਪ੍ਰਕਿਰਿਆ ਦੀ ਪਾਲਣਾ ਕੀਤੀ। ਹਾਲਾਂਕਿ ਜਿਵੇਂ ਹੀ ਉਹ ਨਾਮਜ਼ਦਗੀ ਕਮਰੇ ਚੋਂ ਬਾਹਰ ਨਿਕਲੇ, ਉਹ ਪਹਿਲਾਂ ਤੋਂ ਹੀ ਮੌਜੂਦ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਨੂੰ ਥਾਣੇ ਲੈ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਵਿਰੁੱਧ ਅਪਰਾਧੀ ਮਾਮਲੇ ਵਿੱਚ ਗ੍ਰਿਫਤਾਰ ਵਾਰੰਟ ਜਾਰੀ ਕੀਤਾ ਸੀ, ਇਸ ਦੇ ਅਨੁਸਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੁਆਰਾ ਇਸ ਦੀ ਗ੍ਰਿਫਤਾਰੀ ਸੰਬੰਧ ਆਰ ਜੇਡੀ ਉਮੀਦਵਾਰ ਸਤੇਂਦਰ ਸ਼ਾਹ ਨੇ ਇਹਨਾਂ ਨੂੰ ਵਿਰੋਧੀਆਂ ਦੁਆਰਾ ਕੀਤੇ ਗਏ ਸਾਜ਼ਿਸ਼ ਦੱਸਿਆ। ਉਹਨਾਂ ਨੇ ਕਿਹਾ, ਅਦਾਲਤੀ ਵਾਰੰਟ ਦੇ ਬਾਵਜੂਦ ਉਹਨਾਂ ਨੂੰ ਚੋਣ ਤੋਂ ਪਹਿਲਾਂ ਗ੍ਰਿਫਤਾਰ ਨਹੀਂ ਕੀਤਾ ਗਿਆ। ਹਾਲਾਂਕਿ ਜਦੋਂ ਰਾਸ਼ਟਰੀ ਜਨਤਾ ਦਲ ਨੂੰ ਉਹਨਾਂ ਨੂੰ ਆਪਣਾ ਉਮੀਦਵਾਰ ਨਾਮਜ਼ਦ ਕੀਤਾ ਤਾਂ ਉਹਨਾਂ ਵਿਰੋਧੀਆਂ ਨੂੰ ਗ੍ਰਿਫਤਾਰ ਕਰਨ ਦੀ ਸਾਜ਼ਿਸ਼ ਰਚੀ। ਉਹਨਾਂ ਨੇ ਅੱਗੇ ਕਈ ਵਾਰ ਸਤੇਂਦਰ ਸ਼ਾਹ ਦੀ ਬਜਾਏ ਜਨਤਾ ਚੋਣ ਲੜ ਰਹੀ, ਵਾਰ-ਵਾਰ ਸਤੇਂਦਰ ਸ਼ਾਹ ਦੀ ਬਜਾਏ ਜਨਤਾ ਲੜ ਰਹੀ, ਉਹ ਸਾਸਾਰਾਮ ਦੇ ਲੋਕਾਂ ਦਾ ਆਸ਼ੀਰਵਾਦ ਵੀ ਚਾਹੁੰਦੇ ਸਨ। ਯਾਨੀ ਕਿ ਆਰਜੇਡੀ ਉਮੀਦਵਾਰ ਸਤੇਂਦਰ ਸ਼ਾਹ ਦੀ ਗ੍ਰਿਫਤਾਰੀ ਬਾਰੇ ਸਦਰ ਡੀਐਸਪੀ ਜੰਗਲਾਤ ਦਲੀਪ ਕੁਮਾਰ ਨੇ ਦੱਸਿਆ ਕਿ ਕਾਰਗਾਰ ਪੁਲਿਸ ਸਟੇਸ਼ਨ ਨੂੰ ਲਗਭਗ ਇੱਕੀ ਸਾਲ ਪੁਰਾਣੇ ਇਸ ਮਾਮਲੇ ਵਿੱਚ ਜਾਰੀ ਕੀਤੇ ਅਦਾਲਤੀ ਵਾਰੰਟ ਦੇ ਆਧਾਰ ਤੇ ਗ੍ਰਿਫਤਾਰ ਕੀਤਾ। ਦੋ ਹਜ਼ਾਰ ਚਾਰ ਵਿੱਚ ਝਾਰਖੰਡ ਦੇ ਗੜਵਾ ਪੁਲਿਸ ਸਟੇਸ਼ਨ ਵਿੱਚ ਐਫ ਆਰ ਆਈ ਦਰਜ ਕੀਤੀ ਸੀ। ਇਸ ਨਾਲ ਗੜਵਾ ਅਦਾਲਤ ਦੁਆਰਾ ਉਹਨਾਂ ਵਿਰੁੱਧ ਸਥਾਈ ਵਾਰੰਟ ਜਾਰੀ ਕੀਤਾ ਗਿਆ ਸੀ। ਆਰਜੇਡੀ ਉਮੀਦਵਾਰ ਸਤੇਂਦਰ ਸ਼ਾਹ ਦੀ ਗ੍ਰਿਫਤਾਰੀ ਨਾਲ ਉਹਨਾਂ ਦੇ ਸਮਰਥਕਾਂ ਤੇ ਵਿਆਪਕ ਰੋਸ ਫੈਲ ਗਈ ਹੈ। ਨਾਮਜ਼ਦਗੀ ਮੁਹਿੰਮ ਲਈ ਇਕੱਠੇ ਹੋਏ ਗਿਣਤੀ ਵਿੱਚ ਮਹਾਗਠਜੋੜ ਸਮਰਥਕਾਂ ਨੇ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ ਤੇ ਸਤੇਂਦਰ ਸ਼ਾਹ ਦੀ ਦਾਅਵਾ ਕੀਤਾ ਹੈ ਕਿ ਇਸ ਦੌਰਾਨ ਕੁਝ ਵੀ ਡਿਜੀਟਲ ਦਫ਼ਤਰਾਂ ਦੇ ਬਾਹਰ ਹਫੜਾ ਦਫੜੀ ਮਚ ਗਈ ਤੇ ਸਮਰਥਕਾਂ ਦੀ ਭਾਰੀ ਭੀੜ ਕਾਰਨ ਸ਼ਹਿਰ ਦੇ ਪੁਰਾਣੇ ਜੀਟੀ ਰੋਡ ਤੇ ਜਾਮ ਵਰਗੀ ਸਥਿਤੀ ਵੀ ਪੈਦਾ ਹੋ ਗਈ। ਜਿਹੜੇ ਸਾਸਾਰਾਮ ਵਿਧਾਨ ਸਭਾ ਹਲਕੇ ਦੇ ਨੁਮਾਇੰਦਗੀ ਕਰ ਰਹੇ ਰਾਸ਼ਟਰੀ ਜਨਤਾ ਉਮੀਦਵਾਰ ਸਤੇਂਦਰ ਸ਼ਾਹ ਨੂੰ ਨਾਮਜ਼ਦਗੀ ਕਮਰੇ ਤੋਂ ਬਾਹਰ ਨਿਕਲਦੇ ਹੀ ਪੁਲਿਸ ਨੇ ਗ੍ਰਿਫਤਾਰ ਕੀਤਾ। ਇਹ ਕਾਰਵਾਈ ਸੋਮਵਾਰ ਨੂੰ ਝਾਰਖੰਡ ਦੇ ਲਾਗੇ ਹੋਈ, ਯਾਨੀ ਕਿ ਇਹ ਜਿਹੜੇ ਨੇ ਚੋਣ ਤੋਂ ਪਹਿਲਾਂ ਹੀ ਜਿਹੜੇ ਨੇ ਲਾਲੂ ਦੀ ਪਾਰਟੀ ਦਾ ਉਮੀਦਵਾਰ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਜਿਹੜੇ ਨੇ ਲੋਕਾਂ ਨੇ, ਉਹਨਾਂ ਦੇ ਸਮਰਥਕਾਂ ਨੇ ਜਿਹੜਾ ਹੈ ਰੋਡ ਜਾਮ ਕਰ ਲਿਆ ਹੈ। ਤੇ ਦੂਸਰੇ ਪਾਸੇ ਵੱਡੇ ਸਵਾਲ ਜਿਹੜੇ ਨੇ ਪੁਲਿਸ ਪ੍ਰਸ਼ਾਸਨ ਨੂੰ ਤੇ ਬਿਹਾਰ ਦੀ ਸਰਕਾਰ ਤੋਂ ਕੀਤੇ ਜਾ ਰਹੇ ਨੇ ਕਿ ਪਹਿਲਾਂ ਹੀ ਗ੍ਰਿਫਤਾਰੀ ਕਿਉਂ, ਕਿਉਂਕਿ ਇਹ ਗ੍ਰਿਫਤਾਰੀ ਜਿਹੜੀ ਹੈ ਨਾਮਜ਼ਦਗੀ ਕਰਨ ਟਾਈਮ ਹੀ ਕਿਉਂ ਕੀਤੀ ਗਈ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜਿਹੜੀ ਹੈ ਉਹ ਜਿੱਤ ਨਾ ਸਕਣ, ਕਿਉਂਕਿ ਉਹਨਾਂ ਦੇ ਨਾਲ ਜਿਹੜੇ ਕਾਫੀ ਸਮਰਥਕ, ਕਾਫੀ ਲੋਕ ਜੁੜੇ ਹੋਏ ਨੇ ਬਿਹਾਰ ਦੇ ਵਿੱਚੋਂ।